ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਤੇ ਕਰਨੀ ਸੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਭੰਡ ਸਾਹਿਬ, ਜਿਹੜੇ ਕਹਿ ਰਹੇ ਸੀ ਵੀ ਕੈਨੇਡਾ ਜਿਹੜੀ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ, ਜਿਹੜਾ ਇੱਕ ਮੰਦਰ ਤੇ ਅਟੈਕ ਹੋਇਆ। ਯਾਨੀ ਕਿ ਸੱਚਾਈ ਇਹ ਆ, ਮੰਦਰ ਤੇ ਅਟੈਕ ਕੋਈ ਨਹੀਂ ਹੋਇਆ, ਮੰਦਰ ਨੂੰ ਕਿਸੇ ਨੇ ਝਰੀਟ ਨਹੀਂ ਮਾਰੀ। ਉਹ ਜਿਹੜੇ ਅੰਦਰ ਜਰਵਾਣੇ ਬੈਠੇ, ਉਹਨਾਂ ਦੇ ਬਰਖਲਾਫ ਨਾਅਰੇਬਾਜ਼ੀ ਜ਼ਰੂਰ ਜਾ ਕੇ ਮੁੰਡਿਆਂ ਨੇ ਕੀਤੀ, ਸਿੰਘਾਂ ਨੇ ਕੀਤੀ ਆ, ਪਰ ਕਿਸੇ ਮੰਦਰ ਤੇ ਕੋਈ ਹਮਲਾ ਨਹੀਂ ਹੋਇਆ। ਇਹਨੂੰ 84 ਦੇ ਵਿੱਚ ਜਿਹੜਾ ਗੁਰਦੁਆਰਾ ਸਾਡਾ ਢਾਇਆ, ਉਹ ਨਹੀਂ ਇਹਨੂੰ ਮੰਦਭਾਗਾ ਲੱਗਿਆ, ਇਹਨੂੰ ਭੰਡ ਨੂੰ, ਸ਼ਰਾਬੀ ਨੂੰ, ਬਿਉੜੇ ਨੂੰ, ਉਹ ਨਹੀਂ ਲੱਗਿਆ ਮਾਸਾ ਵੀ, ਵੀ ਉਹ ਜਿਹੜਾ ਗੁਰਦੁਆਰਾ ਢਾਹ ਤਾ 84 ਦੇ ਵਿੱਚ, 20 ਤੋਂ ਵੱਧ ਗੁਰਦੁਆਰੇ ਯੂਪੀ ਐਮਪੀ ਦੇ ਵਿੱਚ ਜਿਹੜੇ ਜਿਹੜੇ ਮੰਦਰ ਬਣਾ ਤੇ, ਉਦੋਂ ਇਹਦੀਆਂ ਭਾਵਨਾ ਨਹੀਂ ਭੜਕੀਆਂ, ਹੁਣ ਇਹਦੀਆਂ ਭਾਵਨਾ ਭੜਕ ਗਈਆਂ ਇਹਦੀਆਂ। ਉਦੋਂ ਇੱਕ ਦਿਨ ਜਾ ਕੇ ਜਦੋਂ ਇਹਦਾ ਗਠਬੰਧਨ ਜਾਂ ਇੰਡੀਅਨ ਅਲਾਇੰਸ ਬਣਦਾ ਫਿਰਦਾ ਸੀ, ਉਦੋਂ ਜਾ ਕੇ ਸੋਨੀਆ ਗਾਂਧੀ ਨੂੰ ਇਹ ਗੱਲ ਕਹਿਣ ਡਿਆ ਵਾ ਵੀ ਤੁਹਾਡੀਆਂ ਪੀੜਾਂ ਮੈਂ ਸਮਝਦਾ ਵਾਂ। ਉਹਦੀਆਂ ਪੀੜਾਂ ਇਹਨੂੰ ਨਜ਼ਰ ਆ ਗਈਆਂ ਤੇ ਜਿਹੜੇ ਗਲਾਂ 'ਚ ਟਾਇਰ ਪਾ ਪਾ ਕੇ ਸਾੜ ਤੇ ਛੋਟੇ ਛੋਟੇ ਜਵਾਕ ਟੋਪਾਂ 'ਚ ਪਾ ਪਾ ਕੇ ਸੀਟੀਆਂ ਮਰਾਤੀਆਂ, ਉਹ ਇਹਨੂੰ ਪੀੜਾਂ ਨਹੀਂ ਦਿਖੀਆਂ। ਹੁਣ ਚਲੋ ਉਹ ਹੀ ਤੇ ਗੱਲ ਮੈਂ ਕਰਨੀ ਸੀ, ਗੱਲ ਲੰਮੀ ਹੋ ਜਾਣੀ ਆ, ਪਰ ਹੁਣ ਮੈਂ ਜਿਹੜੀ ਗੱਲ ਕਰਨ ਲੱਗਿਆ ਵਾਂ, ਅੱਜ ਮੈਨੂੰ ਮੇਰੇ ਚਾਹੁਣ ਵਾਲੇ, ਜਿਹੜੇ ਮੈਨੂੰ ਪਿਆਰ ਕਰਨ ਵਾਲੇ, ਜਿਹੜੀ ਮੇਰੀ ਜਾਨ ਦੀ ਹਿਫਾਜ਼ਤ ਕਰਨ ਵਾਲੇ, ਜਿਹੜੀ ਮੇਰੀ ਜਾਨ ਲੰਮੀਆਂ ਦੁਆਵਾਂ ਮੰਗਦੇ ਆ ਵੀ ਇਹਦੀ ਲੰਬੀ ਉਮਰ ਹੋਵੇ, ਉਹਨਾਂ ਸੱਜਣਾਂ ਮਿੱਤਰਾਂ ਨੇ ਬਹੁਤੇ ਜ਼ਿਆਦਾ ਮੈਸੇਜ ਮੈਨੂੰ ਕੀਤੇ, ਫੋਨ ਕੀਤੇ ਵੀ ਤੂੰ ਥੋੜ੍ਹਾ ਜਿਹਾ ਸੰਕੋਚ ਕਰਿਆ ਕਰ ਬੋਲਣ ਲੱਗਾ। ਦੱਸੋ ਭੈਣ ਭਰਾਵੋ, ਮੇਰੇ ਚਾਹੁਣ ਵਾਲਿਓ, ਮੇਰੇ ਪਿਆਰਿਓ ਭੈਣ ਭਰਾਵੋ ਤੇ ਸੱਜਣੋ ਮਿੱਤਰੋ, ਦੱਸੋ ਵੀ ਹੁਣ ਗਲ ਦੇ ਵਿੱਚ ਸੰਗਲ ਪਾ ਕੇ ਆਪਣੇ ਗਲ ਹੀ ਘੁੱਟ ਲਈਏ? ਜੇ ਅਸੀਂ ਬੋਲ ਵੀ ਨਹੀਂ ਸਕਦੇ, ਇਹ ਗੁਲਾਮ ਮੁਲਕ ਦੇ ਵਿੱਚ ਬੋਲ ਵੀ ਨਹੀਂ ਸਕਦੇ, ਫਿਰ ਹੋਰ ਕੀ ਗੱਲ, ਇਹਦੇ ਨਾਲੋਂ ਤਾਂ ਫਿਰ ਅਸੀਂ ਸ਼ਹੀਦੀ ਚੰਗੀ ਹੈ, ਮਰਨਾ ਹੀ ਚੰਗਾ ਵਾ। ਤੇ ਜੇ ਬੋਲਣ ਲੱਗ ਗਏ ਵੀ ਸਾਡੇ ਤੇ ਇੰਡੀਆਂ ਪਾਬੰਦੀਆਂ ਲੱਗੀਆਂ ਵਾ, ਤੇ ਤਾਂ ਵੀ ਅਸੀਂ ਜੇ ਬੋਲਣਾ ਵੀ ਨਹੀਂ ਆ, ਤੇ ਫੇਰ ਸਾਡਾ ਫਾਇਦਾ ਕੀ ਹੈ, ਜੀਣ ਖਣੋਂ ਕੀ ਥੁੜਿਆ ਵਾ। ਤੇ ਕਈ ਮੇਰੇ ਵੀਰ ਕਹਿੰਦੇ ਆ ਵੀ ਇਹ ਸਰਕਾਰਾਂ ਬੜੀਆਂ, ਸਰਕਾਰ ਦੇ ਜਿਹੜੇ ਚਮਚੇ ਆ, ਉਹਨਾਂ ਨੂੰ ਦੁੱਖ ਬੜਾ ਹੁੰਦਾ। ਇਹ ਤੇ ਭਾਜੀ ਜਦੋਂ 84 ਚੱਲੀ ਆ ਨਾ, ਉਹ ਤੋਂ ਬਾਅਦ ਹੀ ਸਰਕਾਰਾਂ ਦੇ ਚਮਚੇ ਜਿਹੜੇ ਉਹ ਉਹਨਾਂ ਦੇ ਅੱਖ ਦੇ ਵਿੱਚ ਅਸੀਂ ਰੜਕਦੇ ਰਹੇ ਹਾਂ ਤੇ ਰੜਕਦੇ ਰਵਾਂਗੇ। ਅੱਜ ਜਿਹੜਾ ਭੰਡ ਦੇ ਚਮਚੇ ਆ, ਜਿਹੜੇ ਭੰਡ ਦੇ ਚਮਚੇ ਕਹਿੰਦੇ ਆ ਵੀ ਸਾਨੂੰ ਬੜਾ ਦਰਦ ਹੁੰਦਾ ਜਦੋਂ ਭੰਡ ਨੂੰ ਕੋਈ ਕੁਛ ਕਹਿੰਦਾ ਵਾ, ਇਹਨਾਂ ਕਹੋ ਤੁਸੀਂ ਜਿੰਨੀ ਮਰਜ਼ੀ ਚਮਚਾਗਿਰੀ ਕਰੀ ਜਾਓ, ਆਪਣੇ ਆਪ ਨੂੰ ਪੰਥਕ ਅਖਵਾਈ ਜਾਓ, ਨਾਲ ਚਮਚਾਗਿਰੀ ਵੀ ਕਰੀ ਜਾਓ, ਇਹਨਾਂ ਨੇ ਬੋਲਣੋਂ ਹਟਣਾ ਨਹੀਂ ਆ। ਇਹ ਨਾ ਸਮਝਿਓ ਵੀ ਇਹ ਡਰ ਜਾਣਗੇ, ਨਾ ਪਹਿਲਾਂ ਤੋਂ ਕਦੀ ਡਰੇ ਆ, ਨਾ ਡਰਨਾ ਹੀ ਆ। ਹੁਣ ਗੱਲ ਇਹ ਆ, ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਿਓ, ਜਿੰਨਾ ਚਿਰ ਭੰਡ ਕਿਸੇ ਪਾਸੇ ਲੱਗ ਨਹੀਂ ਜਾਂਦਾ, ਓਨਾ ਚਿਰ ਅਸੀਂ ਇਹਦੇ ਬਰਖਲਾਫ ਬੋਲਦੇ ਰਵਾਂਗੇ। ਤੇ ਨਾਲੇ ਇਹ ਗੱਲ ਤੇ ਸਾਰਿਆਂ ਨੂੰ ਪਤਾ ਹੋਣੀ ਆ, ਸਾਰਿਆਂ ਨੇ ਸੁਣਿਆ ਹੀ ਆ ਗਾਣਾ, ਹੋਇਆ ਕੀ ਜੇ ਕਰਨੇ ਸ਼ਿਕਾਰ ਛੱਡ ਤੇ, ਰਫਲਾਂ ਚਲਾਉਣੀਆਂ ਨਹੀਂ ਭਾਊ ਭੁੱਲੇ ਨੇ। ਇਹ ਗੱਲ ਚੰਗੀ ਤਰ੍ਹਾਂ ਮੇਰੀ ਨੋਟ ਕਰ ਲੈਣ। ਇਹਨਾਂ ਨੂੰ ਕਹੋ ਵੀ ਆਪਣੀ ਬਾਜ਼ ਆ ਜਾਣ ਚਮਚਾਗਿਰੀ ਤੋਂ, ਨਹੀਂ ਤੇ ਫਿਰ ਜਿਸ ਤਰ੍ਹਾਂ ਹੋਊਗਾ ਫਿਰ ਵੇਖੀ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।